ਜੀ, ਤੁਹਾਡਾ ਨਾਮ, ਤੁਸੀਂ ਅੱਜ ਵਿਦਿਆਰਥੀਆਂ ਨੂੰ ਸਮਰਥਨ ਦੇਣ ਆਏ ਹੋ, ਕੀ ਕਹਿਣਾ ਚਾਹੁੰਦੇ? ਆਪਣੀ ਇੰਟਰੋਡਕਸ਼ਨ ਵੀ ਦੇ
ਹਾਂਜੀ ਜੀ, ਮੈਂ ਸਾਈਕੋਲੋਜਿਸਟ ਹਰਜੋਤ ਸਿੰਘ ਸੋਤਾ, ਜੋ ਇਸੇ University ਤੋਂ ਮੈਂ ਗ੍ਰੈਜੂਏਸ਼ਨ ਤੇ ਪੋਸਟ ਗ੍ਰੈਜੂਏਸ਼ਨ ਕੀਤੀ ਆ ਤੇ ਇਸ University ਨਾਲ ਸ਼ੁਰੂ ਤੋਂ ਸਾਡਾ ਮੋਹ ਰਿਹਾ। ਪਰ ਇਹ Punjab ਦੀ ਇੱਕ ਵਿਰਾਸਤ ਆ। ਇਹ ਸਿਰਫ ਅੱਜ University ਦਾ ਮੁੱਦਾ ਨਹੀਂ ਹੈਗਾ, ਇਹ ਅਸਲ ਦੇ ਵਿੱਚ ਸਾਡੀਆਂ ਆਉਣ ਵਾਲੀਆਂ ਨਸਲਾਂ ਦਾ ਮੁੱਦਾ ਬਣ ਗਿਆ, ਕਿਉਂਕਿ ਜੇਕਰ ਸੈਨੇਟ ਭੰਗ ਹੋ ਜਾਂਦੀ ਆ, ਕੇਂਦਰ ਆਪਣੇ ਸਿੱਧੇ ਬੰਦੇ ਲਗਾ ਦਿੰਦਾ, ਤੇ ਉਹਦੇ ਨਾਲ ਕੀ ਹੋਊਗਾ ਕਿ ਜਿਹੜਾ ਜੋ ਸਿਲੇਬਸ ਦੇ ਉੱਤੇ ਕਲੈਰੀਫਿਕੇਸ਼ਨ ਹੋਣੀ ਹੁੰਦੀ ਆ, ਕਿਸੇ ਤਰ੍ਹਾਂ ਦੀ ਵੈਰੀਫਿਕੇਸ਼ਨ, ਉਹ ਸਾਰੀ ਉਹਨਾਂ ਦੇ ਹੱਥ 'ਚ ਆ ਜਾਊਗੀ ਤੇ ਸਾਡਾ ਇਤਿਹਾਸ ਹੀ ਤੋੜ ਮਰੋੜ ਦਿੱਤਾ ਜਾਊਗਾ, ਜਿਹਦੇ ਨਾਲ ਅਸੀਂ ਕਹਿੰਦੇ ਸਾਡੇ 'ਚ ਭਗਤ ਸਿੰਘ ਵਰਗੇ ਸੂਰਵੀਰ ਪੈਦਾ ਹੋਏ ਜਾਂ ਦੇਸ਼ ਦੀ ਆਜ਼ਾਦੀ ਲਈ ਨੱਬੇ ਪਰਸੈਂਟ ਜਿਹੜਾ ਅਸੀਂ ਸ਼ਹੀਦੀਆਂ ਦਿੱਤੀਆਂ Punjab ਨੇ, ਫਿਰ ਵੀ ਸਾਡੇ ਨਾਲ ਧੱਕਾ ਹੋ ਰਿਹਾ। ਸੋਚਣ ਵਾਲੀ ਗੱਲ ਹੈ ਕਿ ਉਹ ਜਿਹੜਾ ਇਤਿਹਾਸ ਆ ਜਦੋਂ ਬੱਚਿਆਂ ਤੱਕ ਜਾਊਗਾ ਹੀ ਨਹੀਂ, ਤਾਂ ਫਿਰ ਅਸੀਂ ਕਿੱਦਾਂ ਹੋ ਸਕਦਾ ਵੀ ਅਸੀਂ ਜਿਹੜਾ ਆ ਸਾਡਾ ਅੱਗੇ ਜਾ ਕੇ ਸਹੀ ਹੋਊਗਾ? ਇਹ ਬੜੀ ਸਾਈਕੋਲੋਜੀਕਲ ਲੜਾਈ ਲੜੀ ਜਾ ਰਹੀ ਆ। ਉਹਨਾਂ ਨੇ ਸੋਚਿਆ ਕਿ ਹਰ ਇੱਕ ਚਾਲ ਸਾਡੀ ਫੇਲ ਹੋ ਜਾਂਦੀ Punjab ਦੇ ਅੱਗੇ, ਕਿਉਂ ਨਾ ਹੁਣ University ਤੇ ਕਬਜ਼ਾ ਕਰੀਏ, ਐਜੂਕੇਸ਼ਨ ਦੇ ਉੱਤੇ ਕਰੀਏ। ਜੇ ਐਜੂਕੇਸ਼ਨ ਹੀ ਬੰਨ ਲਈ ਤਾਂ ਬੱਚਿਆਂ ਦੇ ਵਿੱਚ ਜਾਗਰੂਕਤਾ ਹੀ ਨਹੀਂ ਪੈਦਾ ਹੋਣੀ। ਇੱਕ ਸਿਰਫ ਕਿਤਾਬਾਂ ਹੀ ਆ ਜਿਹੜੀਆਂ ਬੰਦੇ ਨੂੰ ਅੱਗੇ ਤੱਕ ਲੈ ਕੇ ਜਾਂਦੀਆਂ, ਤੇ ਸਹੀ ਜੇ ਸਾਡੀ University ਉਹਨਾਂ ਦੇ ਹੱਥ 'ਚ ਆ ਗਈ, ਜੇ ਉਹਨਾਂ ਨੇ ਇੱਥੇ ਆਪਣਾ ਕੈਂਪਸ ਹੀ ਬਣਾ ਲਿਆ, ਤਾਂ ਫਿਰ ਤਾਂ ਸਾਨੂੰ ਬਹੁਤ ਜ਼ਿਆਦਾ ਡਾਊਨ ਕਰ ਦੇਣਗੇ, ਫਿਰ ਤਾਂ Punjab ਕਦੀ ਉੱਠਿਆ ਹੀ ਨਹੀਂ। ਅਸੀਂ ਦੇਖਿਆ ਕਿਸਾਨੀ ਅੰਦੋਲਨ ਨੇ ਪੂਰੇ ਸੰਸਾਰ ਦੇ ਵਿੱਚ ਪਹਿਲਾਂ ਚਰਚਾਵਾਂ ਹੋਈਆਂ, ਉਹ ਵੀ Punjab ਕਰਕੇ ਹੋਈਆਂ ਨਾ। ਇੱਕ Punjab ਹੀ ਸੀ ਜਿਹੜਾ ਪੂਰੀ ਕੇਂਦਰ ਸਰਕਾਰ ਨੂੰ ਝੁਕਾ ਗਿਆ। ਤੇ ਇਸੇ ਤਰ੍ਹਾਂ ਹੁਣ ਉਹਨਾਂ ਨੇ ਫਿਰ ਛੇੜ ਜਿਹੜੀਆਂ ਛੇੜੀ ਆ, ਇਹ ਕਰੋਨੇ ਦੇ ਟਾਈਮ ਦੇ ਵਿੱਚ ਵੀ ਇਹਨਾਂ ਨੇ ਸੈਨੇਟ ਭੰਗ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਦੋਂ ਵੀ ਪ੍ਰੋਟੈਸਟ ਉੱਠੇ ਸੀ। ਪਰ ਉਹਨਾਂ ਨੇ ਹੁਣ ਫਿਰ ਆਪਣਾ ਜਿਹੜਾ ਸਿੱਧੇ ਤੌਰ ਦੇ ਉੱਤੇ ਠੋਕਣ ਦੀ ਕੋਸ਼ਿਸ਼ ਕੀਤੀ ਆ। ਪਰ ਅੱਜ ਦਾ ਇਕੱਠ ਸੱਚਮੁੱਚ ਦੱਸ ਰਿਹਾ ਕਿ ਜਿਹੜਾ ਕੇਂਦਰ ਸਰਕਾਰ ਤੇ ਬਹੁਤ ਵੱਡਾ ਫਰਕ ਪੈਣਾ, ਕਿਉਂਕਿ ਅੱਜ ਸਵੇਰੇ ਪੁਲਿਸ ਨੇ ਬਹੁਤ ਰੋਕਣ ਦੀ ਯਤਨ ਕੀਤੀ, ਉਹਨਾਂ ਸਾਰਿਆਂ ਨੂੰ ਤੋੜ ਕੇ ਵੀ ਜਿਹੜੇ ਵੱਖ-ਵੱਖ ਕਿਸੇ ਵੀ ਤਰ੍ਹਾਂ ਦਾ ਕਾਰਕੁਨ ਆ ਉਹ ਅੱਜ ਇੱਥੇ ਪਹੁੰਚਿਆ ਆ। ਜੋ ਵੀ Punjab ਨੂੰ ਪਿਆਰ ਕਰਦਾ, Punjabi University ਨੂੰ ਪਿਆਰ ਕਰਦਾ, ਉਹ ਇੱਥੇ ਆਇਆ, ਕਿਉਂਕਿ Punjabi University ਦੀ ਜਿਹੜੀ ਇਤਿਹਾਸ ਆ ਉਹ ਪੁਰਾਣਾ ਆ, ਲਾਹੌਰ ਤੋਂ ਸ਼ੁਰੂ ਹੋਇਆ ਸੀ। ਅਠਾਰਾਂ ਸੌ ਈਸਵੀ ਦੇ ਵਿੱਚ ਪਹਿਲਾਂ ਲਾਹੌਰ 'ਚ ਸਾਡੀ University ਸੀਗੀ, ਉਸ ਤੋਂ ਬਾਅਦ ਇਹਦਾ ਕੈਂਪਸ ਹੁਸ਼ਿਆਰਪੁਰ ਤੇ ਸ਼ਿਮਲੇ 'ਚ ਲਗਾਇਆ ਗਿਆ। ਉਸ ਤੋਂ ਬਾਅਦ ਸਾਡੇ ਹੀ ਪਿੰਡਾਂ ਤੋਂ ਜਿਹੜਾ ਚੰਡੀਗੜ੍ਹ ਬਣਾ ਕੇ ਇਹਦੇ ਉੱਤੇ Punjab University ਸਰਕਾਰੀ ਪੈਸੇ ਨਾਲ ਨਹੀਂ, ਲੋਕਾਂ ਦੇ ਪੈਸੇ ਨਾਲ ਬਣੀ। ਤੇ ਇਹ ਇੱਥੋਂ ਹੀ ਜਿਹੜੇ ਬਹੁਤ ਹੋਣਹਾਰ ਜਿਹੜੇ ਵਿਦਿਆਰਥੀ ਉੱਠ ਕੇ ਪੂਰੀ ਦੁਨੀਆ ਦੇ ਵਿੱਚ ਸਾਡਾ ਨਾਮ ਰੋਸ਼ਨ ਕਰਦੇ ਆ। ਪੰਜਾਬੀਆਂ ਦੀ ਸਿੱਖਿਆ ਦਾ ਇੱਕ ਬਹੁਤ ਵੱਡਾ ਗੜ੍ਹ ਆ, ਭਾਵੇਂ ਕਿ ਬਹੁਤ ਸਾਰੀਆਂ ਯੂਨੀਵਰਸਿਟੀਆਂ ਨੇ, ਪਰ ਜੋ Punjab University ਇੱਕ ਸਾਡੀ ਮਾਣਮੱਤੀ ਵਿਰਾਸਤ ਆ, ਇਹੋ ਜਿਹੀ ਹੋ ਨਹੀਂ ਸਕਦੇ। ਦੇਸ਼ ਨੂੰ ਪ੍ਰਧਾਨ ਮੰਤਰੀ ਤੱਕ ਇਸ University ਨੇ ਦਿੱਤਾ। ਸੋ ਮੈਂ ਚਾਹੁੰਦਾ ਆ ਕਿ ਇਸ University ਨੂੰ Punjab ਦੇ ਕੋਲ ਰਹਿਣ ਦੇਣਾ ਚਾਹੀਦਾ ਔਰ ਕੇਂਦਰ ਨੂੰ ਜਲਦੀ ਇਹਦੇ ਉੱਤੇ ਜਿਹੜਾ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ ਆ, ਨਾ ਕਿ ਤੋੜ ਮਰੋੜ ਕੇ ਆਪਣੇ ਜਿਹੜੇ ਜਵਾਬ ਪੇਸ਼ ਕਰਨੇ ਚਾਹੀਦੇ ਆ, ਤਾਂ ਜੋ ਅਸੀਂ ਇਹਦੇ ਵਿੱਚੋਂ ਜਲਦੀ ਜਲਦੀ ਜਿਹੜੀ Punjab ਦੀ University ਆ Punjab ਦੇ ਹੱਕ 'ਚ ਹੀ ਰਹਿ ਸਕੇ ਤੇ ਇਹੋ ਜਿਹੇ ਦੁਬਾਰਾ ਇੱਥੇ ਜਿਹੜੇ ਯੋਧਵੀਰ ਸੂਰਵੀਰ ਆ ਉਹ ਪੈਦਾ ਹੁੰਦੇ ਰਹਿਣ।
ਦਿਓ। ਜਿੰਨਾ ਵੀ ਹੁਣ ਤੱਕ ਹੋ ਰਿਹਾ Punjab ਨਾਲ ਧੱਕਾ, ਖਾਸ ਕਰਕੇ ਜੇ ਕੇਂਦਰ ਸਰਕਾਰ ਦੀ ਗੱਲ ਕਰੀਏ, ਮੋਦੀ ਦੀ ਗੱਲ ਕੀਤੀ ਜਾਵੇ, ਕੀ ਸਾਈਕੋਲੋਜੀ ਹੋਏਗੀ ਉਹਨਾਂ ਦੀ, ਕਿ ਕੀ ਸੋਚਦੇ ਹੋਣਗੇ ਕਿ ਇਦਾਂ ਬਾਰ-ਬਾਰ ਕਰ ਰਹੇ?
ਇੱਦਾਂ ਆ ਕਿ ਅੱਜ ਕੱਲ੍ਹ ਭਾਜੀ ਜਿਹੜੀ ਲੜਾਈ ਆ ਉਹ ਬੜੇ ਦਿਮਾਗ ਨਾਲ ਲੜੀ ਜਾ ਰਹੀ ਆ, ਕਿਉਂਕਿ ਅੱਜ ਕੱਲ੍ਹ ਬੜੀ ਇੰਟੈਲੀਜੈਂਸੀ ਦੇ ਨਾਲ ਜਿਹੜੇ ਬੰਦੇ ਬਿਠਾਏ ਜਾਂਦੇ ਆ, ਸਿੱਧੇ ਤੌਰ ਦੇ ਉੱਤੇ ਕੋਈ ਵੀ ਹਮਲਾ ਨਹੀਂ ਕੀਤਾ ਜਾਂਦਾ, ਕਿਉਂਕਿ ਉਹ ਜੇ ਸਿੱਧੇ ਤੌਰ ਤੇ ਕਰਨਗੇ ਤਾਂ ਉਹਨਾਂ ਦਾ ਗ੍ਰਾਫ ਡਿੱਗਦਾ, ਨੁਕਸਾਨ ਹੁੰਦਾ। ਪਰ ਅੱਜ ਦੀ ਜਨਤਾ ਸਾਡੀ ਬੜੀ ਅਵੇਅਰਨੈਸ ਹੋ ਰਹੀ ਆ, ਜੇ ਉਹ ਆਪਣੇ ਵੱਲੋਂ ਚਾਰ ਰਤੇ ਉੱਪਰ ਦੀ ਆਉਂਦੇ ਤਾਂ ਸਾਡੀ ਜਿਹੜੀ ਪਬਲਿਕ ਆ, ਸਾਡੇ Punjabi ਆ, ਉਹ ਵੀ ਬੜੇ ਸੁਚੇਤ ਨੇ। ਉਹਨਾਂ ਨੇ ਵੀ ਇਸ ਚੀਜ਼ ਨੂੰ ਸਮਝਿਆ ਆ ਵੀ ਜਿਹੜਾ University ਤੱਕ ਦਾ ਮੁੱਦਾ ਨਹੀਂ ਹੈਗਾ ਜਿਹੜਾ ਚੁੱਪ ਚਪੀਤੇ ਆਪਣੇ Punjab ਤੋਂ ਜਾਣ ਦਈਏ। ਅਸਲ ਦੇ ਵਿੱਚ ਇਹ ਮੁੱਦਾ ਬਹੁਤ ਹੀ ਇੰਪੋਰਟੈਂਟ ਆ। ਤਾਂ ਹੀ ਮੈਂ ਕਹਿ ਰਿਹਾ ਵੀ ਸਾਡੀਆਂ ਨਸਲਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਇਹਨਾਂ ਦੇ ਵਿੱਚੋਂ ਜਿਹੜੀ ਪੰਜਾਬੀਆਂ ਦੀ ਇੱਕ ਵੱਖਰੀ ਹੋਂਦ ਆ ਪੂਰੀ ਦੁਨੀਆ ਦੇ ਵਿੱਚ, ਉਹਨੂੰ ਖਤਮ ਕੀਤਾ ਜਾਵੇ, ਉੱਥੇ ਸਾਡਾ ਕਬਜ਼ਾ ਹੋ ਜਾਏ ਤੇ ਅਸੀਂ ਆਪਣੇ ਅਕੋਰਡਿੰਗ ਹੀ ਸਾਰਾ ਇਤਿਹਾਸ ਪੜ੍ਹਾਈਏ, ਆਪਣੇ ਅਕੋਰਡਿੰਗ ਹੀ ਸਿਲੇਬਸ ਚਲਾਈਏ ਤੇ ਜਿਹੜਾ ਸਾਡਾ ਜੋ ਇੰਨਾ ਮਾਣਮੱਤਾ ਇਤਿਹਾਸ ਆ, ਉਹਨੂੰ ਖਤਮ ਕਰ ਦਿੱਤਾ ਜਾਵੇ।
ਜੀ, ਬਹੁਤ ਮਿਹਰਬਾਨੀ, ਧੰਨਵਾਦ।
Thank you.